ਖਾਤੀਆਂ ਦੇ ਨਜ਼ਦੀਕ ਪਿੰਡ ਕਾਹਲਵਾ ਦੇ ਫੌਜੀ ਜਵਾਨ ਦੀ ਡਿਊਟੀ ਦੌਰਾਨ ਕੋਈ ਮੌਤ ਇਲਾਕੇ 'ਚ ਸੋਗ ਦੀ ਲਹਿਰ ਪਟਾਲਾ ਤੇ ਹਲਕਾ ਖਾਤੀਆਂ ਦੇ ਨਜ਼ਦੀਕ ਪਿੰਡ ਕਾਹਲਵਾ ਦੇ ਰਹਿਣ ਵਾਲੇ ਫੌਜੀ ਜਵਾਨ ਕਾਫਲ ਮਸੀਹ ਪਟਰ ਜੀਮਸ ਮਸੀਹ ਦੀ ਡਿਊਟੀ ਦੌਰਾਨ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ ਜਾਣਕਾਰੀ ਦਿੰਦਿਆਂ ਜੀਮਸ ਮਸੀਹ ਨੇ ਕਿਹਾ ਕਿ ਦਾ ਛੋਟਾ ਬੇਟਾ ਕਾਫਲ ਮਸੀ ਅਜ ਤੋ तकरीबन 20 ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ ਅਤੇ ਸਿੱਖਮ ਅਸਾਮ ਵਿੱਚ ਆਪਣੀ ਡਿਊਟੀ ਤੇ ਤਾਇਨਾਤ ਸੀ ਡਿਊਟੀ ਦੌਰਾਨ ਹੀ ਕਾਫਲ ਮਸੀ ਦੀ ਮੌਤ ਹੋਈ ਹੈ ਹਮੇ ਤੱਕ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਤਿੰਨ ਬੱਚੇ ਛੱਡ ਗਿਆ ਹੈ ਕਾਫਲ ਦਾ पार्थिव ਸਰੀਰ ਪੋਸਟਮਾਰਟਮ ਤੋਂ ਬਾਅਦ ਜਿੱਤੀ ਪਿੰਡ ਲਿਆਤਾ ਜਾਵੇਗਾ ਮੌਤ ਦੇ ਕਾਰਨਾਂ ਦਾ ਅਜੇ ਕੋਈ ਪਤਾ ਨਹੀਂ ਚੱਲਿਆ पार्थिव ਸਰੀਰ ਜਦੋਂ ਪਿੰਡ ਪਹੁੰਚੇਗਾ ਤਦ ਹੀ ਮੌਤ ਦੇ ਕਾਰਨਾਂ ਦਾ ਪਤਾ ਚੱਲ ਸਕੇਗਾ आप फिल्म सी सी लगती है प्राइस छोटा ये सूचना मिली था ना नहीं शाम में खाना आके कुश्त हो गया दांगर के और पता लग गया जो दुमांग मुझे फेरी कुछ पता लग गया यूटिलिटी करते हैं शिकमु साम्बे शिकमु साम्बे सब तो तेरी तानो किनारे खाना है जेसी और साम्बे जेसी साम्बे है अब तो मैंने ਕਿਦੇ ਆਸ ਵੀ ਆਰੀ ਕਦੋਂ ਕਰਦੇ ਮੇਰੇ ਤੇ ਚਾਰ ਪੰਜ ਦਿਨ ਪਿੱਲੋ ਹੀ ਕਰ ਲੋਈ ਸਾਰਾ ਹਨ ਵੱਲੋਂ ਕਰਦੇ ਨਹੀਂ ਨਹੀਂ ਕੋਈ ਕਰਦੇ ਨਹੀਂ ਫਿਰ ਕੋ ਮੈਨੂੰ ਕਹਿੰਦੇ ਇਹ ਜਿੰਦਾ ਸਾਰੇ ਬਣੇ ਵੱਢੀਆ ਇਹ ਕਹਿੰਦੇ ਆਪਨੀ ਦੁਕਾਨ ਵੱਢੀ ਕਰ ਮੈਂ ਤੁਹਾਨੂੰ ਪੈਸੇ ਪਾਉਣਾ ਤੁਹਾਡਾ ਪਾਟੇ ਛਰੀ ਕਦੋਂ ਲਿਆ ਜਾਣਾ ਸੋ ਸੂ ਆਏਗਾ ਫਿਰ 10 ਵਜੇ ਮੇਰੇ ਜੀਜਾ ਜੀ ਸੰਨ ਉਹ ਸਿੱਕਮ ਦੇ ਆਸਾਮ ਦੇ ਵਿੱਚ ਜੁਟੀ ਕਰ ਰਹੇ ਉਹ ਕਹਿ ਰਹੇ ਹੁਣ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ ਮੈਂ ਇੱਧਰ ਆ ਜਾਣਾ ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ ਅਸੀਂ ਮੈਂ ਜਲੰਧਰ ਗਿਆ ਕੱਲੋ ਦੀਦੀ ਦਾ ਫੋਨ ਆਇਆ ਵਾ ਭਾਜੀ ਹੁਣਾਂ ਫੋਨ ਕੀਤਾ ਵਾ ਕਿ ਇਦਾਂ ਕਰਕੇ ਹੋ ਗਿਆ ਆਦੀ ਮੰਮੀ ਨੂੰ ਫੋਨ ਕੀਤਾ ਵਾ ਮੰਮੀ ਨੂੰ ਅਸੀਂ ਦੋਵੇਂ ਭਰਾ ਮੈਂ ਤਾਂ ਸਣੀ ਆਪਾਂ ਗੱਡੀ ਤੇ ਆਪਾਂ ਮੰਮੀ ਦੇ ਹੱਥੀ ਪੈ ਗਏ ਵੀ ਤੂੰ ਕਿੰਦਾ ਦੀ ਗੱਲ ਕਹਿਂਦੀ ਆਂ ਸਾਡੇ ਭਾਜੀ ਜਲੋ ਫਿਰ ਅਹੀਂ ਕਨਫਰਮ ਜਦੋਂ ਪਾਜੀ ਉਹਨਾਂ ਨੂੰ ਫੋਨ ਕੀਤਾ ਸਾਰੇ ਨੂੰ ਫੋਨ ਕੀਤਾ ਫਿਰ ਅਹੀਂ ਰਾਤ ਦੀ ਗੱਲ ਦੌੜੇ ਆਏ ਅਹੀਂ ਕੱਲ ਰਾਤ ਦੇ ਸਾਰੇ ਇੱਕ ਇੱਥੇ ਹੀ ਆ ਤੇ ਆਪਣੀ ਭੈਣ ਨੂੰ ਜਿਹੜੀ ਤਸੱਲੀ ਦੇਣ ਦੇ ਆ ਪਰ ਤੁਹਾਨੂੰ ਪਤਾ ਜਿਹੜੀ ਭਨੇਵੀ ਉਹਨੂੰ ਦੰਦਰ ਪੈ ਗਈ ਉਹਦੇ ਇੱਕ ਜਾ ਕੇ ਕਮਜ਼ੋਰੀ ਵੀਪੀ ਘਟ ਗਿਆ ਸਾਰਾ ਉਹਨੂੰ ਰਾਤੇ ਹਸਪਤਾਲੋਂ 11 ਵਜੇ ਪਾਜੀ ਵਾਇਬਲ ਨਹੀਂ ਖੜਿਆ ਫਿਰ ਅਹੀਂ ਜਾ ਕੇ ਨਾਲ ਲੈ ਕੇ ਆਏ ਜਿਹੜੀ ਵੱਡੀ ਬੇਟੀ ਆ ਉਹ ਵੀ ਵਿਚਾਰੀ ਲੋੰਦੀ ਆਉਂਦੀ ਹੀ ਉਹਨੂੰ ਹੀ ਉੱਧਰ ਬਿਮਾਰ ਪਈ ਉੱਧਰ ਇੱਧਰ ਉੱਧਰ ਇਹਨਾਂ ਦੇ ਘਰਾਂ 'ਚ ਰੱਖਿਆ ਇੱਧਰ ਅਸੀਂ ਚੜਦੇ ਲਿਆ 19 ਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜਿੰਨ ਕਹਿੰਦੇ ਅੱਤ ਖੁਦਾ ਦਾ ਵੈਰ ਇਦਾਂ ਸਾਡੇ ਨਾਲ ਹੋਇਆ ਵਾ ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ ਜਿਹੜਾ ਸਾਡੀ ਭੈਣ ਨੂੰ 40 ਸਾਲ ਤੋਂ ਪਹਿਲਾਂ ਹੀ ਜਿਹੜਾ ਵਿਧਵਾ ਕਰ ਦਿੱਤਾ